ਹੈਲੋ ਦੋਸਤੋ, ਕੀ ਹਾਲ ਚਾਲ ਸਾਰੇ ਦੋਸਤਾਂ ਦਾ? ਅੱਜ ਆਪਾਂ ਗੱਲ ਕਰਦੇ ਹਾਂ ਇਨਲਾਈਨ ਪੰਪ ਤੇ ਜਿਹੜਾ ਰੋਟਰੀ ਪੰਪ ਹੁੰਦਾ ਆਪਣੇ ਡੀਜ਼ਲ ਇੰਜਨ ਦੇ ਵਿੱਚ, ਉਹਦੇ ਵਿੱਚ ਕੀ ਫਰਕ ਹੁੰਦਾ, ਉਹ ਕਿਵੇਂ ਵਰਕ ਕਰਦੇ ਆ, ਕੀ ਕੁਛ ਸਿਸਟਮ ਹੁੰਦਾ, ਉਹਦੇ ਵਾਸਤੇ ਗੱਲ ਕਰਦੇ, ਕਿਉਂਕਿ ਬਹੁਤ ਲੋਕਾਂ ਨੂੰ ਕਨਫਿਊਜ਼ਨ ਆ ਕਿ ਯਾਰ ਰੋਟਰੀ ਪੰਪ ਚੰਗਾ ਕਿ ਇਨਲਾਈਨ ਪੰਪ ਚੰਗਾ। ਲੋਕ ਰੋਟਰੀ ਤੋਂ ਪਟਾ ਕੇ ਇਨਲਾਈਨ ਬਹੁਤ ਕਰਾਉਂਦੇ ਨੇ, ਬਹੁਤ ਨਜਾਇਜ਼ ਹੀ ਲੋਕ ਕਰਾਉਂਦੇ ਨੇ, ਤੇ ਕੋਈ ਇਨਲਾਈਨ ਤੋਂ ਰੋਟਰੀ ਕਰਾਉਂਦਾ ਬਹੁਤ ਘੱਟ ਆ। ਕੀ ਯਾਰ ਇਨਲਾਈਨ ਪੰਪ ਇੰਨਾ ਕਿੰਨਾ ਕੁ ਕਾਮਯਾਬ ਆ ਕਿ ਹਰ ਕੋਈ ਆਪਣਾ ਪੰਪ ਦੀ ਛੇੜਖਾਨੀ ਕਰਕੇ ਇਨਲਾਈਨ ਲਵਾਈ ਜਾਂਦਾ ਰੋਟਰੀ ਦੀ ਜਗ੍ਹਾ। ਇਹੀ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ, ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਜੇ ਕੋਈ ਆਪਣੀ ਮਿਸਟੇਕ ਹੋਈ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ, ਕਿਉਂਕਿ ਹਰੇਕ ਬੰਦੇ ਨੂੰ ਹਰੇਕ ਚੀਜ਼ ਦੀ ਇੰਨੀ ਨੌਲੇਜ ਨਹੀਂ ਹੁੰਦੀ। ਉਸੇ ਕਰਕੇ ਆਪਾਂ ਕਮੈਂਟ ਸੈਕਸ਼ਨ ਔਨ ਕਰਕੇ ਰੱਖ ਦਿੰਦੇ ਹਾਂ, ਕਿਉਂਕਿ ਗਲਤੀਆਂ ਮੈਥੋਂ ਵੀ ਹੋ ਸਕਦੀਆਂ ਨੇ, ਬਹੁਤ ਹੋ ਸਕਦੀਆਂ। ਸੁਧਾਰਨ ਵਾਸਤੇ ਸਾਰੇ ਵੀਰ ਮਿੱਤਰ ਮੇਰੇ ਹੈਗੇ ਨੇ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜਾ ਇਨਲਾਈਨ ਤੇ ਰੋਟਰੀ ਪੰਪ 'ਚ ਕੀ ਫਰਕ ਹੁੰਦਾ। ਸਾਰਿਆਂ ਤੋਂ ਨਿੱਕੀ ਜਿਹੀ ਚੀਜ਼ ਦਾ ਆਪਾਂ ਫਰਕ ਮੰਨੀਏ ਇਨਲਾਈਨ ਤੇ ਰੋਟਰੀ ਦਾ, ਸਾਈਜ਼ ਦਾ ਹੁੰਦਾ ਗਾ। ਸਾਈਜ਼ ਬਹੁਤ ਛੋਟਾ ਹੁੰਦਾ ਇਨਲਾਈਨ ਰੋਟਰੀ ਦਾ, ਇਨਲਾਈਨ ਥੋੜ੍ਹਾ ਜਿਹਾ ਵੱਡਾ ਆ ਜਾਂਦਾ ਗਾ। ਤੇ ਜਿਹੜਾ ਇਨਲਾਈਨ ਪੰਪ ਹੁੰਦਾ ਉਹ 'ਚ ਹਰੇਕ ਸਿਲੰਡਰ ਨੂੰ ਇੱਕ ਪਲੰਜਰ ਦਿੱਤਾ, ਜੇ ਦੋ ਸਿਲੰਡਰ ਆ ਤਾਂ ਦੋ ਪਲੰਜਰ ਆ, ਜੇ ਤਿੰਨ ਆ ਤਾਂ ਤਿੰਨ ਆਗੇ, ਜੇ ਚਾਰ ਹੈਗਾ ਤਾਂ ਚਾਰ ਨੇ। ਪਰ ਰੋਟਰੀ ਪੰਪ 'ਚ ਇੱਕ ਤੋਂ ਦੋ ਹੀ ਹੁੰਦੇ ਨੇ। ਇੱਦਾਂ ਕਹਿਣਾ ਸੀ ਕਿ ਉਹ 'ਚ ਮਤਲਬ ਇੱਕ ਤੋਂ ਦੋ ਪਲੰਜਰ ਹੁੰਦੇ ਨੇ ਰੋਟਰੀ ਪੰਪ ਦੇ ਵਿੱਚ, ਜਿਹੜਾ ਕਿ ਆਪੇ ਡਿਸਟਰੀਬਿਊਟ ਕਰਦੇ, ਜਿਵੇਂ ਇੱਕ ਵਾਲ ਖੁੱਲ੍ਹ ਗਿਆ, ਦੂਜਾ ਖੁੱਲ੍ਹ ਗਿਆ, ਤੀਜਾ ਖੁੱਲ੍ਹ ਗਿਆ, ਚੌਥਾ। ਤੇ ਪਰ ਇਨਲਾਈਨ 'ਚ ਹੁੰਦਾ ਕਿ ਉਹ ਹਰੇਕ ਨੂੰ ਆਪਦਾ ਅਲੱਗ ਪਲੰਜਰ ਦਿੱਤਾ ਹੁੰਦਾ, ਜਿਵੇਂ ਆਹ ਖੁੱਲ੍ਹ ਗਿਆ, ਆਹ ਖੁੱਲ੍ਹ ਗਿਆ, ਆਹ ਖੁੱਲ੍ਹ ਗਿਆ, ਇੱਦਾਂ ਹੁੰਦਾ ਗਾ। ਤਾਂ ਹੀ ਉਹ ਥੋੜ੍ਹਾ ਸਾਈਜ਼ 'ਚ ਕੰਪੈਕਟ ਹੁੰਦਾ ਗਾ। ਇਨਲਾਈਨ ਪੰਪ 'ਚ ਕੈਮ ਸ਼ਾਫਟ ਟਾਈਪ ਆ ਜਾਂਦਾ ਗਾ ਨਾ, ਕਿ ਜਿਹੜਾ ਕਿ ਟਾਈਮਿੰਗ ਦਿੰਦਾ ਉਹਨੂੰ, ਪਹਿਲਾਂ ਆਹ ਖੁੱਲੂ, ਫਿਰ ਆਹ ਖੁੱਲੂ, ਫਿਰ ਆਹ ਖੁੱਲੂ। ਉਹਦੇ ਥੋੜ੍ਹੇ ਥੋੜ੍ਹੇ ਮੂੰਹ ਜਿਹੇ ਬਣੇ ਹੁੰਦੇ ਅੱਗੇ, ਜਿਹੜੇ ਕਿ ਪਲੰਜਰ ਨੂੰ ਖੋਲ੍ਹਦੇ ਨੇ, ਵਾਲ ਖੋਲ੍ਹਦੇ ਨੇ ਇੰਜਨ ਨੂੰ ਤੇਲ ਭੇਜਣ ਵਾਸਤੇ। ਤੇ ਦੂਜੀ ਗੱਲ, ਜਿਹੜਾ ਰੋਟਰੀ ਪੰਪ ਹੁੰਦਾ ਉਹ ਥੋੜ੍ਹਾ ਜਿਹਾ ਸੋਹਲ ਕਹਿ ਸਕਦੇ ਹੋ ਤੁਸੀਂ, ਥੋੜ੍ਹਾ ਜਿਹਾ ਮਤਲਬ ਗੌਰ ਰੱਖਣ ਵਾਲੀ ਚੀਜ਼ ਹੁੰਦੀ ਹੈਗੀ। ਪਰ ਰੋਟਰੀ ਪੰਪ ਸੁਣਨ 'ਚ ਆਏ ਨੇ ਕਿ ਇਹਨਾਂ ਦੀ ਰਿਪੇਅਰਿੰਗ ਦੀ ਕੋਸਟ ਘੱਟ ਹੁੰਦੀ ਹੈ। ਇਨਲਾਈਨ ਪੰਪ ਹੁੰਦੇ ਆ ਜਿਹੜੇ ਵੱਡੀ ਮਸ਼ੀਨਰੀ ਵਾਸਤੇ ਹੁੰਦੇ ਆ। ਵੈਸੇ ਤਾਂ ਆਪਾਂ ਟਰੈਕਟਰਾਂ ਦੀ ਗੱਲ ਕਰਦੇ ਹਾਂ, ਇੰਡੀਆ 'ਚ tractor ਲਗਭਗ 75 horse ਪਾਵਰ ਤੱਕ ਹੀ ਆਉਂਦੇ ਨੇ। ਆਉਂਦੇ ਤਾਂ 120 ਵਾਲੇ ਵੀ ਆ, 150 ਤੱਕ ਵੀ ਆਉਂਦੇ ਨੇ, ਪਰ ਜਿਹੜੇ ਸਹੀ ਮਾਇਨੇ 'ਚ ਆਪਾਂ ਲੋਕਲ ਚੱਲਦੇ ਦੇਖਦੇ ਹਾਂ, ਹੁਣ 120 ਵਾਲੇ jhondeere ਆਉਂਦੇ, 110 ਵਾਲੇ ਆਉਂਦੇ, 90 HP ਦਾ sonalika ਆਉਂਦਾ। ਪਰ ਆਪਾਂ ਇੱਕ ਲੋਕਲ ਮਾਰਕੀਟ ਦੇ ਹਿਸਾਬ ਨਾਲ ਗੱਲ ਕਰਦੇ ਹਾਂ, ਨੋਰਮਲ ਜ਼ਿਮੀਂਦਾਰ ਵਾਸਤੇ ਉਹਦੀ ਗੱਲ ਹੀ ਕਰਦੇ ਹਾਂ ਆਪਾਂ। ਤੇ ਉਹਨਾਂ ਵਿੱਚ ਆਪਾਂ ਨੂੰ ਇਨਲਾਈਨ ਪੰਪ ਹੀ ਦੇਖਣ ਨੂੰ ਮਿਲਦਾ, ਪਰ ਜਿਹੜਾ ਰੋਟਰੀ ਪੰਪ ਵੀ ਇਹਨਾਂ 'ਚ ਕੰਮ ਕਰ ਸਕਦਾ ਆਰਾਮ ਨਾਲ, ਕਿਉਂਕਿ ਜਿਹੜਾ ਰੋਟਰੀ ਪੰਪ ਹੁੰਦਾ ਉਹ ਛੋਟੀਆਂ ਗੱਡੀਆਂ ਵਾਸਤੇ ਹੁੰਦਾ ਗਾ, ਨਿੱਕੇ ਮੋਟੇ ਟਰੱਕ ਟਰਾਲਿਆਂ ਵਾਸਤੇ ਹੁੰਦਾ ਗਾ। ਜਿਹੜੇ ਇਨਲਾਈਨ ਪੰਪ ਹੁੰਦੇ ਉਹ ਹੈਵੀ ਡਿਊਟੀ ਪੰਪ ਕਹਿ ਲਓ ਤੁਸੀਂ। ਰੋਟਰੀ ਪੰਪ ਥੋੜ੍ਹੇ ਜਿਹੇ ਛੋਟੀਆਂ ਚੀਜ਼ਾਂ ਵਾਸਤੇ ਹੁੰਦਾ, ਵੱਡੇ ਸੰਦਾਂ 'ਚ ਰੋਟਰੀ ਪੰਪ ਨਹੀਂ ਚੱਲਦੇ ਗੇ। ਜਿੱਥੋਂ ਕਿ ਮੈਂ ਆਰਟੀਕਲ ਪੜ੍ਹੇ ਹੈਗੇ ਬੋਸ਼ ਦੇ, ਆਪਾਂ ਬੋਸ਼ ਦੇ ਪੰਪ ਦੀ ਗੱਲ ਕਰ ਰਹੇ ਹਾਂ, ਕਿਉਂਕਿ ਪੰਪ ਆਪਣੇ ਨੋਰਮਲੀ ਬੋਸ਼ ਦੇ ਚੱਲਦੇ। ਵੈਸੇ ਦੋ ਤਿੰਨ ਕੰਪਨੀਆਂ ਹੋਰ ਵੀ ਨੇ, ਪਰ ਉਹਨਾਂ ਦੇ ਆਪਾਂ ਪੰਪ ਇੰਨੇ ਦੇਖੇ ਨਹੀਂ ਗੇ। ਜਿਵੇਂ ਸਾਡੀ ਇੱਕ ਏਸ ਲਿਆਂਦਾ ਗਾ, ਉਹਦੇ ਨਵੀਂ ਕੰਪਨੀ ਦਾ ਪੰਪ, ਉਹਦੀ ਵੀ ਆਪਾਂ ਕਦੇ ਬਣਾਵਾਂਗੇ ਵੀਡੀਓ, ਆ ਕੀ ਵਰਾਇਟੀ ਹੈਗੀ। ਤੇ ਇੱਕ ਅੱਧੀ ਹੋਰ ਗੱਲ ਕਰੀਏ, ਜਿਹੜਾ ਇਨਲਾਈਨ ਪੰਪ ਹੁੰਦਾ ਗਾ ਉਹਦੀ ਥੋੜ੍ਹੀਆਂ ਸੈਟਿੰਗ ਆਪਾਂ ਜ਼ਿਆਦਾ ਆਪ ਵੀ ਕਰ ਸਕਦੇ ਹਾਂ। ਰੋਟਰੀ ਪੰਪ ਦੀ ਬੰਦੇ ਨੂੰ ਇੰਨਾ ਭੇਤ ਨਹੀਂ ਆਉਂਦਾ ਕਿ ਇੱਕ ਨੋਰਮਲ ਬੰਦੇ ਨੂੰ। ਚਲੋ ਮਿਸਤਰੀ ਤਾਂ ਰੱਬ ਦਾ ਰੂਪ ਹੀ ਹੁੰਦੇ ਨੇ, ਮਤਲਬ ਸੰਤ ਪੈੜਾਂ ਦੇ ਰੱਬ, ਆਪਣੇ ਬੰਦਿਆਂ ਦੇ ਰੱਬ ਨਹੀਂ। ਇੱਕ ਜਿਹੜੀ ਮੇਜਰ ਗੱਲ ਹੋਰ ਹੁੰਦੀ ਹੈ, ਜਿਹੜੇ ਰੋਟਰੀ ਪੰਪ ਹੁੰਦੇ ਉਹ ਹਾਈ RPM 'ਤੇ ਇੰਨੇ ਕਾਮਯਾਬ ਨਹੀਂ ਹੈਗੇ, ਔਰ ਸਟੇਬਲ RPM 'ਤੇ, ਮਤਲਬ ਨੋਰਮਲ ਜਿਹੇ RPM 'ਤੇ ਜ਼ਿਆਦਾ ਵਧੀਆ ਪਰਫੋਰਮੈਂਸ ਦਿੰਦੇ ਨੇ। ਇੱਕ ਉਹਨਾਂ ਜਿਹੜਾ ਫਿਊਲ ਦੀ ਐਫੀਸ਼ੀਐਂਸੀ ਹੁੰਦੀ ਹੈਗੀ ਹੈ ਨਾ, ਕਿ ਇੰਨੇ 'ਤੇ ਇੰਨੀ ਖਾਣਾ ਹੈਗਾ, ਉਹ ਥੋੜ੍ਹੀ ਜਿਹੀ ਘੱਟ ਹੁੰਦੀ ਹੈਗੀ ਜਿੰਨਾ ਕਿ ਇਨਲਾਈਨ। ਇੱਦਾਂ ਕਹਿ ਲਓ ਇਨਲਾਈਨ ਬਹੁਤ ਪੰਪ ਕਾਮਯਾਬ ਨੇ, ਹਾਈਅਰ RPM ਵੀ ਇਨਲਾਈਨ ਪੰਪ ਝੱਲ ਲੈਂਦੇ ਨੇ। ਵੈਸੇ ਝੱਲ ਤਾਂ ਰੋਟਰੀ ਵੀ ਲੈਣਗੇ, ਪਰ ਜਿਹੜੇ ਸਹੀ ਮਾਇਨੇ 'ਚ ਸਹੀ ਟਾਈਮਿੰਗ ਆ, ਲੌਂਗ ਟਾਈਮ ਵਾਸਤੇ ਜਿਹੜੀ ਕੰਪਨੀ ਚੀਜ਼ ਕਹਿੰਦੀ ਆ, ਉਹਨੂੰ ਇਨਲਾਈਨ ਹੀ ਕਹਿੰਦੇ ਆ ਉਹ। ਬਾਕੀ ਜਿਹੜੀ ਰਹੀ ਗੱਲ ਇਨਲਾਈਨ ਪੰਪ 'ਚ ਥੋੜ੍ਹੀ ਟਾਈਮਿੰਗ ਦਾ ਇਸ਼ੂ ਜ਼ਿਆਦਾ ਆਉਂਦਾ ਹੈ ਨਾ, ਕਿ ਹਰ ਇੱਕ ਬੰਦਾ ਟਾਈਮਿੰਗ ਸੈੱਟ ਕਰ ਨਹੀਂ ਸਕਦਾ। ਉਹੀ ਰੋਟਰੀ 'ਚ ਥੋੜ੍ਹੀ ਜਿਹੀ ਟਾਈਮਿੰਗ ਦੀ ਘੱਟ ਇਸ਼ੂ ਆ, ਪਰ ਲਗਭਗ ਜੇ ਕੰਪਨੀ ਆਪਾਂ ਨੂੰ ਚੀਜ਼ ਬਣਾ ਕੇ ਦਿੰਦੀ ਹੈ ਤਾਂ ਉਹ ਸਹੀ ਹੀ ਬਣਾ ਕੇ ਦਿੰਦੀ ਹੈ, ਕੋਈ ਐਡਾ ਇਸ਼ੂ ਹੈ ਨਹੀਂ ਗਾ। ਪਰ ਮੋਸਟਲੀ ਕੰਪਨੀਆਂ ਕੀ ਕਰਦੀਆਂ, ਪਹਿਲਾਂ massey 9500 'ਚ, ਜਿੱਦਾਂ ਕਿ ਮੇਰੀ 2-4 ਦਿਨ ਪਹਿਲਾਂ ਇੱਕ ਬੰਦੇ ਨਾਲ ਗੱਲ ਹੋਈ ਸੀ ਨਾਭਾ ਸਾਈਡ ਤੋਂ, ਹੋ ਸਕਦਾ ਉਹ ਬੰਦਾ ਵੀਡੀਓ ਵੀ ਦੇਖ ਰਿਹਾ ਹੋਵੇ ਆਪਣੀ, ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜਾ ਸਾਡੇ tractor ਆ massey 9500, ਉਹ 'ਚ ਰੋਟਰੀ ਪੰਪ ਆ, ਪਰ ਜਿਹੜਾ ਸਾਡੇ ਰਿਸ਼ਤੇਦਾਰਾਂ ਨੇ ਲਿਆ ਸੀ ਉਹ 'ਚ ਇਨਲਾਈਨ ਪੰਪ ਹੈਗਾ। ਅਤੇ ਹੁਣ ਜਿਹੜਾ ਸੀ ਕਹਿੰਦਾ ਲੇਟੈਸਟ ਮਾਡਲ ਲਿਆ ਗਾ massey 9500 ਦਾ, ਕਿਉਂਕਿ ਉਹ ਜਦੋਂ ਨੋਨ CRD ਸੀ ਉਦੋਂ ਇਨਲਾਈਨ ਪੰਪ ਆਉਂਦਾ ਸੀ, ਹੁਣ ਕੰਪਨੀ ਨੇ ਰੋਟਰੀ ਕਰਤਾ, ਪਲੱਸ ਡਾਇਫਰਮ ਦੇਤੀ ਉਹਦੇ। ਪਰ ਜਿਹੜੇ ਹੁਣ ਉਹ ਤੋਂ ਬਾਅਦ ਆ ਗਏ 2 ਕੁ ਮਹੀਨੇ ਬਾਅਦ, ਉਹ 'ਚ ਫੇਰ ਇਨਲਾਈਨ ਆ ਗਿਆ। ਕੰਪਨੀ ਜਿਹੜਾ ਇਨਲਾਈਨ ਪੰਪ ਦੇ ਰਹੀ ਹੈ, ਇਹਦਾ ਮਤਲਬ ਕੁਛ ਖਾਸੀਅਤ ਹੈਗੀ ਹੈ ਇਨਲਾਈਨ ਪੰਪ ਦੇ ਵਿੱਚ। ਹਰ ਕੋਈ ਮਿਸਤਰੀ ਨੂੰ ਇਨਲਾਈਨ ਨੂੰ ਚੰਗਾ ਕਹਿੰਦਾ ਗਾ, ਅਤੇ ਕੁਛ ਨਾ ਕੁਛ ਗੱਲਬਾਤ ਹੈਗੀ ਇਨਲਾਈਨ ਪੰਪ ਦੇ ਵਿੱਚ। ਬਾਕੀ ਆਪਾਂ ਉਹ ਵੀ ਤੁਹਾਨੂੰ ਦੱਸਿਆ ਨਾ ਕਿਵੇਂ ਕਿਵੇਂ ਵਰਕਿੰਗ ਹੁੰਦੀ ਹੈਗੀ ਉਹਨਾਂ ਦੀ। ਇਨਲਾਈਨ ਪੰਪ ਜੀ ਵੱਡੀਆਂ ਮਸ਼ੀਨਰੀਆਂ 'ਤੇ ਲੱਗਦੀਆਂ, ਵੱਡੀ ਮਤਲਬ ਹਰੇਕ ਚੀਜ਼ 'ਤੇ ਲੱਗਦੀਆਂ, ਤਾਂ ਇਨਲਾਈਨ ਪੰਪ ਕਾਮਯਾਬ ਹੈਗਾ ਅੱਜ ਦੇ ਟਾਈਮ ਦੇ ਵਿੱਚ। ਪਰ ਕਈਆਂ ਦੀ ਪਸੰਦ ਰੋਟਰੀ ਪੰਪ ਵੀ ਹੁੰਦਾ। ਹੁਣ ਕਈ ਰੋਟਰੀ ਪੰਪ ਵਾਲੇ tractor ਬਹੁਤ ਜ਼ੋਰ ਮਾਰਦੇ ਸੀ, ਆਪਾਂ ਜਿਵੇਂ ਕਹਿ ਲਈਏ holland ਹੁੰਦੇ ਸੀਗੇ, ਪੂਰਾ ਜ਼ੋਰ ਮਾਰਦੇ ਨੇ ਉਹ। ਅਤੇ ਬਾਕੀ ਆਪਦੀ ਆਪਦੀ ਪਸੰਦ ਹੁੰਦੀ। ਜਿਹੜਾ ਮੇਨ ਇਹਦੇ ਵਿੱਚ ਕੰਮ ਹੁੰਦਾ, ਮੈਂ ਤੁਹਾਨੂੰ ਦੱਸ ਦੇਣਾ ਕਿਵੇਂ ਕੰਮ ਕਰਦੇ ਸੀਗੇ। ਇੱਕ ਦੋ ਪਲੰਜਰ ਹੁੰਦੇ ਆ ਉਹ 'ਚ, ਹਰੇਕ ਸਿਲੰਡਰ ਦਾ ਆਪਦਾ ਪਲੰਜਰ ਹੁੰਦਾ ਹੈਗਾ, ਉਹ ਰੋਟੇਸ਼ਨ ਨਾਲ ਡਿਸਟਰੀਬਿਊਸ਼ਨ ਹੁੰਦੀ ਹੈਗੀ, ਜਿਵੇਂ ਗੋਲ ਘੁੰਮਦਾ ਉਹ 'ਚ ਅਤੇ ਮਤਲਬ ਸੋਰੀ ਗੋਲ ਮਤਲਬ ਰੋਟਰੀ ਵਾਂਗੂ ਕੰਮ ਕਰਦਾ ਹੁੰਦਾ ਗਾ, ਕਦੇ ਆਹ ਵਾਲ ਖੁੱਲ੍ਹ ਗਿਆ, ਕਦੇ ਉਹ ਖੁੱਲ੍ਹ ਗਿਆ, ਕਦੇ ਉਹ ਖੁੱਲ੍ਹ ਗਿਆ। ਉਹ 'ਚ ਆਪਦੇ ਕੇਮ ਘੁਮਾਉਂਦੀ ਹੈ ਕਿ ਕੇਮ ਦੱਸਦੀ ਕਿ ਹੁਣ ਵੀ ਆਹ ਵਾਲ ਖੁੱਲੂ, ਹੁਣ ਆਹ ਖੁੱਲੂਗਾ, ਬਸ ਆਹੀ ਡਿਫਰੈਂਸ ਹੁੰਦਾ। ਹੁਣ ਜਿਵੇਂ ਆਪਾਂ ਇੱਕ ਨੋਰਮਲ ਜਿਹੀ ਗੱਲ ਹੀ ਲਾ ਲਈਏ ਯਾਰ, ਇਨਲਾਈਨ ਪੰਪ 'ਚ ਹੈ ਨਾ 4 ਪਲੰਜਰ ਹੁੰਦੇ ਆ ਅਤੇ ਰੋਟਰੀ ਪੰਪ 'ਚ ਇੱਕ ਜਾਂ ਦੋ। ਤੁਸੀਂ ਐਂ ਲਾ ਲਓ 3 ਸਿਲੰਡਰ ਦੀ ਆਪਾਂ ਗੱਲ ਕਰਦੇ ਹਾਂ, ਇਨਲਾਈਨ 'ਚ 3 ਸਿਲੰਡਰ ਦੇ 3 ਪਲੰਜਰ, ਰੋਟਰੀ ਦੇ ਵਿੱਚ 3 ਸਿਲੰਡਰ ਦੇ 1 ਪਲੰਜਰ ਆ ਗਿਆ। ਹੁਣ ਇੱਕ ਪਲੰਜਰ ਨੂੰ ਹਰੇਕ ਵਾਰ ਇੰਨਾ ਕੁ ਕੰਮ ਕਰਨਾ ਪਊ ਕਿ ਉਹ 3 ਜਣਿਆਂ ਦਾ ਕੰਮ ਕਰੂ, ਅਤੇ ਉੱਧਰ ਹਰੇਕ ਪਲੰਜਰ ਆਪਦਾ ਇੱਕ ਇੱਕ ਵਾਰੀ ਕੰਮ ਕਰੂਗਾ। ਹੁਣ ਜਿਹੜਾ ਇਹ 'ਚ ਪ੍ਰੈਸ਼ਰ ਬਣਦਾ ਹੁੰਦਾ, ਡੀਜ਼ਲ ਦਾ ਪ੍ਰੈਸ਼ਰ ਬਣ ਕੇ ਜਾਂਦਾ ਹੁੰਦਾ, ਉਹ ਜਿੰਨਾ ਕੁ ਚੰਗਾ ਪ੍ਰੈਸ਼ਰ ਹੋਊ ਉਨਾ ਕੁ ਅੰਦਰ ਛਿੜਕਿਆ ਜਾਊਗਾ ਪਿਸਟਨ 'ਤੇ, ਮਤਲਬ ਸਲੀਬਾਂ ਦੇ ਅੰਦਰ ਅੰਦਰ ਰਹੂਗਾ ਅਤੇ ਪਿਸਟਨ ਦੇ ਉੱਤੇ ਛਿੜਕਿਆ ਜਾਊ, ਉਨੀ ਵਧੀਆ ਬਲਾਸਟਿੰਗ ਹੋਊਗੀ, ਇੱਕ ਉਨਾ ਵਧੀਆ ਅੱਗ ਮੱਚ ਕੇ ਉਹਦੇ ਅੰਦਰ ਆਪਾਂ ਨੂੰ ਪਾਵਰ ਵਧੀਆ ਦੇਊਗਾ। ਅਤੇ ਉਹਨੇ ਇਕੱਲੇ ਇਕੱਲੇ ਨੇ ਇੰਨਾ ਕੰਮ ਕਰਨਾ, ਇੰਨਾ ਟਾਈਮ ਨਹੀਂ ਹੁੰਦਾ ਉਹਦੇ ਕੋਲ ਕਿ ਹਰੇਕ ਨੂੰ ਫੁੱਲ ਪ੍ਰੈਸ਼ਰ ਬਣਾ ਕੇ ਦੇਵੇ।
ਮੈਨੂੰ ਲੱਗਦਾ new holland ਆਲ ਰਾਊਂਡ ਜਿਹੜਾ TX ਹੁੰਦਾ ਸੀ, ਉਹ 'ਚ ਰੋਟਰੀ ਪੰਪ ਸੀਗਾ ਅਤੇ ਇੱਕ mahindra ਦਾ ਮੇਜਰ ਮਾਡਲ ਆਇਆ ਸੀਗਾ tractor, ਉਹ 'ਚ ਸੀਗਾ। ਉਹ ਤਾਂ ਮੈਨੂੰ ਲੱਗਦਾ ਬੰਦ ਬੁੰਦ ਹੀ ਹੋ ਗਏ, ਕਿਉਂਕਿ ਹੁਣ ਤਾਂ ਸਾਰੇ ਇਨਲਾਈਨ ਪੰਪ ਨਾਲ ਹੀ ਨੇ mahindra ਦੇ ਵੀ ਅਤੇ ਹੋਰ ਵੀ ਕੰਪਨੀਆਂ ਦੇ। ਅਤੇ ਜਿਹੜਾ ਹੁਣ ਆਪਾਂ ਗੱਲ ਕਰੀਏ, ਉਹ ਇੱਕ ਪਲੈਂਜਰ ਨੇ ਇੰਨਾ ਕੰਮ ਕਰਨਾ ਤਾਂ ਉਹਦਾ ਆਪਾਂ ਨੂੰ ਆਟੋਮੈਟਿਕਲੀ ਜੀ ਗੱਲ ਪਤਾ ਹੀ ਹੈਗਾ ਕਿ ਉਹਨੂੰ ਪੂਰਾ ਵਧੀਆ ਰੱਖਣਾ ਪਊ ਆਪਾਂ ਨੂੰ, ਪੂਰੀ ਲਿਊਬਰੀਕੇਸ਼ਨ ਹੋਣੀ ਚਾਹੀਦੀ ਆ। ਅਤੇ ਇੱਕ ਗੱਲ ਹੋਰ, ਜਦੋਂ ਇੱਕ ਪਲੈਂਜਰ ਇੰਨਾ ਕੰਮ ਕਰਦਾ, ਉਹ ਹੀਟਿੰਗ ਪ੍ਰੋਬਲਮ ਉਹ ਰੋਟਰੀ ਪੰਪ 'ਚ ਹੁੰਦੀ ਸੀ, ਉਹ ਹੀ ਗਰਮ ਛੇਤੀ ਹੁੰਦੀ ਸੀ ਅੰਦਰੋਂ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਉਹਨੇ ਇਕੱਲੇ ਨੇ ਇੰਨਾ ਕੰਮ ਕਰਨਾ ਤਾਂ ਉਹਨੂੰ ਚੰਗਾ ਡੀਜ਼ਲ ਚਾਹੀਦਾ ਸੀਗਾ। ਹੁਣ ਓਨਾ ਚੰਗਾ ਡੀਜ਼ਲ ਆਪਣੇ ਕੋਲੇ ਹੁੰਦਾ ਨਹੀਂ ਗਾ। ਆਪਣੇ ਕੋਲੇ ਹੁੰਦੀਆਂ ਲੋਹੇ ਦੀਆਂ ਕੇਨੀਆਂ, ਉਹ 'ਚ ਥੱਲੇ ਮਿੱਟੀ ਜੰਮੀ ਪਈ ਹੁੰਦੀ। ਜਦੋਂ ਐਂਡ 'ਤੇ ਪਾਉਂਦੇ ਹਾਂ ਤੇਲ ਬਈ ਪਾਈਆ ਵੀ ਨਾ ਰਹਿ ਜੇ, ਪਾਈਆ ਕਿ 50 ਗ੍ਰਾਮ ਵੀ ਨਾ ਰਹਿ ਜੇ, ਉਹ ਵੀ ਕੱਢ ਲਈਏ, ਉਹਦੇ ਨਾਲ ਮੰਜ ਜਾਂਦਾ ਸੀ ਰੋਟਰੀ ਪੰਪ। ਫਿਰ ਇੰਡੀਆ 'ਚ ਕੰਪਨੀਆਂ ਨੇ ਦੇਖਿਆ ਕਿ ਭਾਈ ਇਹ ਨਹੀਂ ਲੋਟ ਆਉਂਦੇ, ਆਪਾਂ ਨੂੰ ਲੋਟ ਆਉਣਾ ਪਊਗਾ। ਤਾਂ ਫਿਰ ਉਹ ਤੋਂ ਬਾਅਦ ਕੰਪਨੀਆਂ ਨੇ ਰੋਟਰੀ ਪੰਪ ਬੰਦ ਹੀ ਕਰਤੇ, ਲਗਭਗ ਬਹੁਤ ਘੱਟ ਆਉਂਦੇ ਨੇ। ਅਤੇ ਕਿਉਂਕਿ ਗੱਲ ਉੱਥੇ ਹੀ ਵਗ ਜਾਂਦੀ ਸੀ, ਇਨਲਾਈਨ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਸੀਗਾ, ਪਰ ਉਹਦੀ ਰਿਪੇਅਰਿੰਗ ਬਿਲਕੁਲ ਵੀ ਨਹੀਂ ਸੀ। ਤੁਸੀਂ ਦੇਖੋ, ਜੇ ਆਪਾਂ ਸਹੀ ਚਲਾਉਂਦੇ ਸੀ ਬਿਨਾਂ ਛੇੜਛਾੜ ਤੋਂ ਬਹੁਤ ਸਾਲ ਕੱਢ ਜਾਂਦੇ ਸੀ, ਪਰ ਰੋਟਰੀ ਪੰਪ ਓਨਾ ਕੱਢਦੇ ਨਹੀਂ ਸੀ, ਕਿਉਂਕਿ ਆਪਣੇ ਤੇਲ 'ਚ ਉਹੀ ਗੱਲ ਮਿਲਾਵਟਾਂ ਕਹਿ ਲਓ ਤੁਸੀਂ। ਅਤੇ ਦੱਸਿਓ ਫਿਰ ਕਿਸਾਨ ਵੀਰੋ, ਵੀਡੀਓ ਕਿਵੇਂ ਲੱਗੀ, ਆਪਾਂ ਹੋਰ ਕਾਹਤੇ ਵੀਡੀਓ ਬਣਾਈਏ। ਪਰ ਤੁਸੀਂ ਵੀ ਦੱਸਿਓ ਮੈਨੂੰ ਇੱਕ ਕੀ ਫਰਕ ਆ, ਆਪਾਂ ਤੁਹਾਡੇ ਕਮੈਂਟ ਪਿੰਨ ਕਰਦੇ ਹੁੰਦੇ ਆ ਨਾ, ਜਿਹਦਾ ਵਧੀਆ ਹੋਵੇ, ਤਾਂ ਕਿ ਕਿਸਾਨ ਵੀਰ ਕਮੈਂਟ ਜਾ ਕੇ ਹੋਰ ਵਧੀਆ ਨੌਲੇਜ ਲੈ ਪਾਉਣ, ਕਿਉਂਕਿ ਇੱਕ ਵੀਡੀਓ ਪਾਉਣ ਦਾ ਜਰੀਆ ਹੁੰਦਾ, ਬਾਕੀ ਆਪਦੇ ਤੁਸੀਂ ਸ਼ੇਅਰ ਕਰਨ ਦਾ ਉਹ ਤੁਹਾਡੀ ਹਿੰਮਤ ਹੁੰਦੀ ਹੈ ਨਾ ਕਿ ਤੁਸੀਂ ਵੀ ਮੈਨੂੰ ਗੱਲਬਾਤ ਦੱਸੋ। ਅਤੇ ਫਿਰ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਵੀਡੀਓ ਦੇਖੀ।